ਉਹ ਬਾਬੇ, ਮਾਰਨਿੰਗ ਆਪਣੀ ਹੋਈ ਹੈ ਸਿੱਧੀ ਗਰਾਜ ਦੇ ਵਿੱਚ। ਗਰਾਜ ਕਿੱਥੇ ਆ? ਆ ਦੇ। ਤੇ ਸ਼ਾਮ ਕੱਲ ਬਾਈ ਨੇ ਫੋਨ ਕੀਤਾ ਸੀਗਾ, ਕੱਲ ਮੈਂ ਨਗਰ ਕੀਰਤਨ ਸੀਗਾ, ਕਹਿੰਦਾ ਕਰ ਜਾਵਾਂ ਗੱਡੀ ਸਹੀ ਘਰੇ। ਤੇ ਘਰੇ ਸੀਗੇ ਪਹਿਲਾਂ ਉਹ ਟੂਟੀ ਜਿਹੀ ਲਵਾਈ, ਸਕੂਟਰੀ ਤੇ ਆਇਆ। ਹੁਣ ਪਹਿਲਾਂ ਇੱਥੇ ਤੇਲ ਪਵਾ ਕੇ ਲਿਆਇਆ ਇਹਦੇ ਵਿੱਚ ਜਾ ਕੇ, ਤੇ ਹੁਣ ਵਰਕਸ਼ਾਪ 'ਚ ਖੜਾ ਮੈਂ, ਕਰਾ ਲਈ ਮੈਂ ਗੱਡੀ ਸਹੀ। ਤੇ ਅੱਜ ਗੁਰੂ ਘਰੇ ਭੋਗ ਵੀ ਸੀਗਾ, ਉਧਰ ਵੀ ਨਹੀਂ ਜਾ ਹੋਇਆ। ਭਰਾ ਆਪਣੇ ਆਏ ਸੀਗੇ, ਕਹਿੰਦੇ ਜਾਣਾ। ਮੈਂ ਕਿਹਾ ਮੈਂ ਤਾਂ ਹੁਣ ਗੱਡੀ ਦਾ ਕੰਮ ਕਰਾਈ ਜਾਂਦਾ। ਇਹ ਹੈਗੀ ਬੈਂਕ ਓਲਡ, ਪੁਰਾਣਾ ਪੰਪ ਨਹੀਂ ਜਿਹੜਾ, ਉੱਥੇ ਬਾਈ ਦੀ ਹੈ ਇਹ। ਮੈਨੂੰ ਤਾਂ ਪਤਾ ਹੀ ਨਹੀਂ ਸ਼ਾਮ ਆਪਣੇ ਹੈਗੀਆਂ ਦੁਕਾਨਾਂ। ਉਹ ਤਾਂ ਮੈਨੂੰ ਪਿੰਡ ਵਾਲਾ ਜਿਹੜਾ ਬੈਟਰੀਆਂ ਵਾਲਾ ਨਹੀਂ ਆਉਂਦਾ ਹੁੰਦਾ, ਜਿਹੜਾ ਉਦੋਂ ਫਿੱਟ ਕਰਕੇ ਗਿਆ ਸੀ ਆਪਣੇ, ਉਹਨੇ ਦੱਸਿਆ, ਕਹਿੰਦਾ ਸ਼ਾਮ ਹੈਗਾ ਬੰਦਾ ਵਧੀਆ ਯਾਰ, ਕਰ ਦਿੰਦਾ ਪੈਟਰੋਲ ਗੱਡੀਆਂ ਦਾ ਕੰਮ। ਤੇ ਹੈਗੀ ਬੈਂਕ, ਬੈਂਕ ਦੇ ਨਾਲ ਹੀ ਆ ਬਾਈ ਦੀ ਇੱਥੇ ਗਰਾਜ। ਇੱਧਰ ਅੰਦਰ ਆ ਸ਼ਾਪ, ਤੇ ਮਾੜਾ ਮੋਟਾ ਇਹਨਾਂ ਨੇ ਬਾਹਰ ਰੱਖਿਆ ਸਮਾਨ। ਤੇ ਆਹ ਆ ਨੁਕਸ ਜਿਹੜਾ ਪਿਆ ਇਹਦਾ, ਕਰੰਟ ਆ ਹੈ ਨਾ, ਇਹ 'ਚ ਕਰੰਟ ਨਹੀਂ, ਆਹ ਚੀਜ਼ 'ਚ ਕਰੰਟ ਨਹੀਂ ਆ ਰਿਹਾ, ਇਹਦੇ ਕਰਕੇ ਸਾਰਾ ਲੱਫੜ ਪਿਆ ਸੀਗਾ। ਤੇ ਚਲੋ ਹੁਣ ਸ਼ਾਮ ਆ, ਘਰੇ ਪਹਿਲਾਂ ਕਰਨ ਲੱਗਿਆ ਸੀਗਾ ਬਾਈ, ਹੁਣ ਲੈ ਆਂਦੀ ਗੱਡੀ ਇੱਥੇ ਚਲਾ ਕੇ। ਪਹਿਲਾਂ ਘਰੇ ਲੱਗਿਆ ਸੀਗਾ ਸਵੇਰ ਦਾ। ਹੋਰ ਸੀਗੇ ਦੋ ਕੁ ਕਰੰਟ ਵਾਲੇ ਆਹ ਜਿਹੜੇ ਪਲੱਗ ਜਿਹੇ ਹੁੰਦੇ ਆ, ਆਹ ਵਾਲੇ, ਲਾਈਕ ਆਹ ਪਲੱਗ ਵੀ ਬੰਦ ਹੋਏ ਹੋਏ ਸੀਗੇ। ਤੇ ਹੁਣ ਦੇਖਦਾ, ਮੈਂ ਸੀਗਾ ਘਰੇ ਕਰਨਗੇ, ਪਰ ਇਹ ਹੁਣ ਲੈ ਆਇਆ ਇੱਥੇ। ਘਰੇ ਚਾਹ ਚੂਹ ਬਣੀ ਪਈ ਆ, ਰੋਟੀ ਮੈਂ ਖਾਂਦਾ ਹੁੰਦਾ ਨਾ ਇਹ। ਹੁਣ ਦੇਖਦਾ ਕਰਾ ਕੇ ਫੇਰ ਚੱਲਦੇ ਆ। Vlog ਸ਼ੇਅਰ ਕਰ ਦਿਆ ਕਰੋ, ਵਧੀਆ ਲੱਗਦਾ ਹੁੰਦਾ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਬਾਬੇ ਆਪਣਾ। ਹਾਂ,
ਬੰਦ ਕਰੋ ਮਾੜਾ ਜਿਹਾ।
ਬੰਦ ਕਰ। ਇੱਕ ਪੁਰਜੇ ਹੁੰਦੇ ਆ, ਆਹ ਹੈ ਨਿੱਕਾ ਜਿਹਾ ਪੁਰਜਾ, ਆਹ ਵਾਲਾ ਜਾਮ ਹੋਇਆ ਸੀਗਾ ਅੰਦਰੋਂ।
ਤੁਹਾਡੀ ਗੱਡੀ ਦੀ ਐਵਰੇਜ 8-10 ਦੀ ਰਹਿਣੀ।
ਹਾਂ, ਇਹਦੇ ਕਰਕੇ ਤੇਲ ਜ਼ਿਆਦਾ ਖਾਂਦੇ ਆ। ਸਰਵਿਸ ਤਾਂ ਇਹ ਰੁਕ ਕੇ ਕਰਾਉਣੀ ਆ, ਜੇ ਟੂਟੀ ਵਾਲਾ ਥੋੜਾ ਜਿਹਾ ਪਾ ਦੂਗਾ ਬਾਈ, ਉਹ 'ਚ ਪੈਂਦਾ ਡੱਬੀ 'ਚ ਘੱਟ ਆ, ਮੈਂ ਕਿਹਾ ਪਾ ਦੂਗਾ। ਕੰਮ ਬਹੁਤ ਵਧੀਆ ਕੀਤਾ ਯਾਰ, ਮੈਨੂੰ ਪਸੰਦ ਆਇਆ, ਸੱਚ ਕਹਿੰਦਾ, ਮਜ਼ਾਕ ਦੀ ਗੱਲ ਨਹੀਂ। ਇਹਦਾ ਹੋਰ ਕੋਈ ਹੁੰਦਾ ਨਾ, ਉਹਨੇ ਇਕੱਲੀ ਉਹੀ ਪ੍ਰੋਬਲਮ ਸਹੀ ਕਰਨੀ ਸੀਗੀ, ਜਿੱਦਾਂ ਕਰੰਟ ਵਾਲੀ ਜਿਹੜੀ ਬੰਦ ਹੁੰਦੀ ਸੀਗੀ, ਕਿਉਂਕਿ ਇਹਨੇ ਹੱਥ ਮਾਰ ਮਾਰ ਕੇ ਚੈੱਕ ਕਰ ਕਰਕੇ ਬਾਈ ਨੇ ਚੰਗੀ ਤਰ੍ਹਾਂ ਦੇਖਿਆ ਸਾਰਾ। ਤੇ ਹੋਰ ਵੀ ਨਹੀਂ ਤਾਂ ਇੰਨੀ ਰਿਸਪੌਂਸਿਬਿਲਟੀ ਹੋਰ ਨਹੀਂ ਕੋਈ ਲੈਂਦਾ ਹੁੰਦਾ, ਅਗਲਾ ਉਹਨੇ ਕਰਕੇ ਤੋਰ ਦਿੰਦਾ, ਕਹਿੰਦਾ ਮੈਂ ਕਰਾਇਆ ਨਾ ਕੰਮ ਹੋਰ ਕਿਤੇ, ਆਹ ਸੀਨ ਹੁੰਦਾ। ਓਕੇ ਰਿਪੋਰਟ ਕਰਾਤੀ ਹੈ ਗੱਡੀ ਦੀ। ਕੰਮ ਟਾਈਮ ਪਤਾ ਲੱਗਣਾ ਹੀ, ਸਹੀ ਕਰਨੀ ਸੀ ਉਹਨਾਂ ਨੇ।
ਟਾਈਮ ਲੱਗ ਗਿਆ।
ਹਾਂ, ਤੈਨੂੰ ਕਾਰ 'ਚ ਛੱਡ ਕੇ ਆਇਆ ਕਰੂੰ ਸਕੂਲੇ, ਤੇਰੇ ਕਰਕੇ ਕਰਾਈ ਆ, ਨਹੀਂ ਤਾਂ ਮੇਰੇ ਵੱਲ ਖੜੀ ਰਹਿੰਦੀ, ਮੈਂ ਕਿਹੜਾ ਕਿਤੇ ਜਾਣਾ ਹੁੰਦਾ। ਮੈਂ ਕਿਹਾ ਮੇਰੇ ਪੁੱਤ ਨੂੰ ਸਕੂਟਰੀ ਤੇ ਠੰਡ ਲੱਗਦੀ ਆ। ਹੈਂ, ਮੈਂ ਕਿਹਾ ਮੇਰੀ ਭੈਣ ਨੂੰ ਠੰਡ ਲੱਗਦੀ ਸਕੂਟਰੀ ਤੇ। ਹੈਂ, ਚੱਲ ਆ ਸਟਿੱਪਣੀ ਰੱਖ ਦੀ। ਤੁਸੀਂ ਤਾਂ ਮੈਂ ਭੋਗ ਤੇ ਗਈਆਂ ਸੀ, ਗਈਆਂ ਨਹੀਂ?
ਜਾਂ ਇੰਨਾ ਕੁਛ
ਪੁਲਿਸ ਆਉਂਦੀ ਆ।
ਹੈਂ?
ਪੁਲਿਸ।
ਪੁਲਿਸ ਆਉਣੀ ਆ? ਕਾਹਤੇ ਪੁਲਿਸ ਕਾਹਤੇ ਆਉਣੀ? ਮੇਰੇ ਕੋਲ ਡਰਦਾ ਹੈ, ਮੰਮੀ ਮੇਰੀ ਤਾਂ ਭਾਵੇਂ ਕੋਲ ਖੜੀ ਰਵੇ, ਇਹਨੂੰ ਏਦਾਂ ਪਾ ਕੇ ਨਾ ਇਹਨੇ ਡੇਲੀ ਦੇ ਰੋਟੀ ਖਾ ਕੇ ਜਾਣੀ। ਹੁਣ ਰੋਟੀ ਪਾਤੀ ਆ, ਹੁਣ ਇਹਨੇ ਖਾ ਕੇ ਚੱਲ ਜਾਣਾ। ਲੈ ਲੈ, ਮੈਂ ਕੋਲ ਖੜਾ, ਕੁਛ ਨਹੀਂ ਕਹਿਣਾ ਇਹਨੂੰ। ਖਾ ਲਾ, ਖਾ ਲਾ। ਅੱਗੇ ਛੋਟੇ ਹੁੰਦੇ ਕਹਿੰਦੇ ਹੁੰਦੇ ਇਹਦੇ ਪੈਰ ਆਖੇ ਜੀ ਗੰਦੇ ਆ ਉਹ, ਕਿ ਸਾਰਕ ਨੇ ਇਹ ਤੋਂ ਵਾਂਢੇ ਜਾਣ ਲਈ ਲੈ ਲਏ, ਮੁੜ ਕੇ ਦਿੱਤੇ ਨਹੀਂ। ਦੇਖੋ ਕੀ ਆ। ਪੁੱਠੀ ਕਰੇ ਨਾ, ਥੱਲੇ ਇਦਾਂ ਦੀ ਹੁੰਦੀ ਹੈ ਕੈਲੀ, ਦੇਖ ਲਓ। ਚਲ ਇਹਨੂੰ ਸਿੱਟੇ ਹੀ ਆ। ਮੈਂ ਕਿਹਾ ਬਾਹਰ ਸੱਟ ਦਿੰਦੇ ਆ। ਇਹ ਪਤਾ ਨੀ ਵਿਚਾਰੀ ਠੰਡ ਨਾ ਹੋ ਗਈ, ਕਿੱਦਾਂ ਹੋ ਗਈ, ਬਾਹਰ ਡਿੱਗੀ ਪਈ ਸੀ। ਰਾਮ ਰਾਮ, ਚੱਲ ਨਜ਼ਾਰੇ ਲੈ। ਕੀ ਕਰ ਰਹੇ ਹੋ ਤੁਸੀਂ?
ਮੇਕਅਪ ਕਰਦੇ ਸੀ।
ਮੇਕਅਪ ਕੁੜੀਆਂ ਦੇ ਕਰੀਦਾ ਪੁੱਤ, ਮੁੰਡਿਆਂ ਦੇ ਥੋੜੀ।
ਮੈਂ ਮੁੰਡਿਆਂ ਦੀ ਕਰਦੀ ਆ, ਮੈਂ ਬੁੜੀਆਂ ਦੇ ਵੀ ਕਰ।
ਘਰ 'ਚ ਬਾਬੇ ਨਿੱਕੀ ਨਿਆਣੀ ਕੁੜੀ ਹੋਵੇ ਨਾ, ਆ ਵੀ ਕੁਛ ਕਰਾਉਣਾ ਪੈਂਦਾ, ਤੁਹਾਨੂੰ ਦੱਸ ਦਵਾਂ ਪਹਿਲਾਂ ਹੀ। ਆ ਦੋ ਤਿੰਨ ਮੇਰੇ ਲਾਤੀਆਂ, ਇੱਕ ਆਹ ਲਿਪ ਗਲੋਜ਼ ਪਤਾ ਨਹੀਂ ਕਿਹੜੀ ਆ। ਆ ਜਿਹੜਾ ਇਹਦਾ ਮੇਕਅਪ ਕਿੱਟ ਆਈ ਆ ਨਾ ਬਾਹਰੋਂ, ਉਹ ਹੁਣ ਮੇਰੇ ਤੇ ਇਹਨੇ ਉਹ ਕਰਨਾ ਸਾਰਾ।
ਓਏ, ਇਹ ਤੇ ਤੈਨੂੰ ਤੁਸੀਂ ਬਾਅਦ ਚ ਦਿਖਾਇਓ। ਪਾਰਲਰ ਤੇ ਕੁਛ ਨਹੀਂ ਕਰਨਾ, ਪਾਰਲਰ ਤੇ ਬਸ ਆਈ ਪਾਰਲਰ ਵਾਲੀ।
ਤੂੰ ਕੌਣ ਆ ਤੂੰ? ਪਾਰਲਰ ਵਾਲੀ? ਓਕੇ, ਪਾਰਲਰ ਵਾਲੀ ਆ ਗਾਇਸ।
ਮੈਂ ਇੱਥੇ ਕੰਮ ਕਰਦੀ ਆ।
ਕਿੱਥੇ?
ਇੱਥੇ।
ਓਕੇ।
ਇੱਥੇ ਮੈਂ ਆਈ ਹਾਂ।
ਤੇ ਆ ਲਾਤੀ, ਪਤਾ ਨਹੀਂ ਕੀ ਕਿੰਨਾ ਹੀ ਕੁਛ ਲਾਤਾ ਹੈ। ਬਸ ਹੁਣ ਬੁੱਲ ਮੇਰੇ ਨਾਲ ਜੋੜਨੇ ਆ।
ਇੱਕ ਵੀ ਆ, ਇੱਕ ਵੀ ਆ ਮਾਮੂ।
ਚਲੋ।
ਹੁਣ ਇਹ ਵੀ ਲਾਉਣੀ ਪੈਣੀ ਆ।
ਇਹ ਵੀ ਲਾਉਣੀ ਪੈਣੀ ਆ।
ਇਹ ਫਿਰ ਨਾ ਬੁੱਲ ਠੀਕ ਹੋ ਜਾਂਦੇ, ਸਾਫ਼ ਹੋ ਜਾਂਦੇ ਬੁੱਲ।
ਅੱਛਾ, ਬੁੱਲ ਇਹਨਾਂ ਸਾਫ਼ ਹੋ ਜਾਂਦੇ ਨੇ।
ਮੇਰੇ ਲੋਕਾਂ ਨੇ ਤੈਨੂੰ ਦੇਖ ਕੇ ਹੱਸਣਾ।
ਹੂੰ।
ਮੈਂ ਕਹਿਣਾ ਆ ਕੀ ਲਾ ਕੇ ਆਈ ਆ।
ਹੂੰ।
ਹੁਣ ਇਹ ਵਾਰੀ ਆਈ ਆ ਹੁਣ।
ਕੁੜੀਆਂ ਦੇ ਕਰੀਦੀ ਹੈ ਪਤਾ ਇਹ ਮੇਕਅਪ,
ਯਾਰ ਮੈਂ ਟਾਟਾ ਹੀ ਕਰਨੀ ਮੈਂ ਕਾ।
ਮੁੰਡੇ ਥੋੜੀ ਕਰਾਉਂਦੇ ਹੁੰਦੇ।
ਹੁਣ ਮੈਂ ਵੀ ਕਰਨਾ ਆਪਣੇ ਬਾਅਦ ਚ।
ਹੂੰ।
ਤੁਹਾਡਾ ਹੋ ਗਿਆ।
ਮੁੰਡੇ ਥੋੜੀ ਕਰਾਉਂਦੇ ਹੁੰਦੇ, ਕੁੜੀਆਂ ਕਰਾਉਂਦੀਆਂ ਹੁੰਦੀਆਂ ਪੁੱਤ ਇਹ।
ਪਹਿਲਾਂ ਮੈਂ ਤੁਹਾਡੇ ਬਿੰਦੀ ਤਾਂ ਲਾ ਦਵਾਂ।
ਅੱਛਾ, ਬਿੰਦੀ ਵੀ ਲਾਉਣੀ ਹੈ।
ਬੀਬੀ ਆ ਕਿਹੜੀ?
ਬਿੰਦੀਆਂ ਦੇਖਣੀਆਂ ਪਹਿਲਾਂ, ਉੱਧਰ ਦਿਖਾ ਦਈਏ ਸਾਰਿਆਂ ਨੂੰ, ਰੁਕ ਜਾ। ਆਹ ਬਿੰਦੀਆਂ ਗਾਇਸ।
ਹੁਣ ਮੈਨੂੰ ਦੇ, ਮੈਂ ਆ ਪਾਰਲਰ, ਤੂੰ ਆ ਥੋੜੀ ਪਾਰਲਰ। ਤੂੰ ਆ ਕਿੱਥੇ ਲੱਗੀ ਆ?
ਹੂੰ।
ਅੱਛਾ, ਤੂੰ parlour ਵਾਲੀ ਆ ਨਾ, ਮੈਂ ਥੋੜੀ।
ਹਾਂ, ਤੂੰ।
ਅੱਛਾ, ਬਿੰਦੀ ਵੀ ਲੱਗ ਗਈ। ਛੇਤੀ ਕਰ, vlog ਬਹੁਤ ਲੰਬਾ ਹੋ ਜਾਣਾ, ਛੇਤੀ ਛੇਤੀ ਕਰੀਏ।
ਹੋਰਾਂ ਦੇ ਲੰਬਾ।
ਹੋਰ ਕੀ ਰਹਿ ਗਿਆ ਹੁਣ ਇਹ ਤੋਂ ਬਾਅਦ?
ਇਹ ਤੋਂ ਬਾਅਦ ਉਹ ਹੀ ਲਾਉਣਾ।
ਹੈਂ?
ਲਿਪ ਤੋਂ ਬਾਅਦ।
ਇਹ ਅੱਛਾ, ਮੇਕਅਪ ਇਹ ਆ।
ਉਹ ਮੇਰੇ ਬਾਹਰੋਂ ਆਏ ਆ। ਅੱਗੇ ਮੈਂ ਕਰਦੀ ਨਹੀਂ ਸੀ, ਅੱਗੇ ਅੱਗੇ ਮੈਂ ਕਿਤੇ ਗਈ ਹੁੰਦੀ ਸੀ। ਹੁਣ ਛੁੱਟੀਆਂ ਹੋ ਗਈਆਂ ਉਹਦੀਆਂ।
ਚਲੋ।
ਮੈਂ ਰੱਖਦਾ ਪਰ ਤੇ ਮੇਕਅਪ ਕਰ ਦਵਾਂ ਮੈਂ ਹੋਰਾਂ ਦੇ ਲੰਬਾ ਵਾਂਗੂ vlog.
ਇਹ ਤਾਂ ਲਾਲ ਹੋ ਗਿਆ ਮੂੰਹ।
ਹੋਰਾਂ ਦੇ ਲਾਲ।
ਜ਼ਿਆਦਾ ਨਾ ਲਾਇਓ।
ਜ਼ਿਆਦਾ ਕਾਹਦਾ ਨਹੀਂ ਲਾਉਣਾ। ਇਸ ਰੱਖ ਦਵਾਂ।
ਬਸ ਆ ਲੱਟ ਗੁੱਦਾ ਜਿਹਾ ਦਿਖਾਈ ਕਿੱਦਾਂ ਦਾ।
ਨਹੀਂ ਉਹ। ਹਾਂ।
ਗੁੱਡਾ ਜਿਹਾ ਦਿਖਾਈ ਆ।
ਉਹ ਤਾਂ ਆ।
ਜਿਹਨੇ ਮੇਕਅਪ ਕੀਤਾ, ਜਿਹਨੇ ਮੇਕਅਪ ਕੀਤਾ। ਕੀ ਚੀਜ਼ ਹੈ ਇਹ?
ਲਿਪ ਪੋਟ।
ਹਾਂ, ਜਗਾੜ ਜਿਹਾ ਪਤਾ ਨਹੀਂ ਕੀ ਹੈ।
ਇਹਨੂੰ ਪਤਾ ਕੀ ਕਹਿੰਦੇ ਆ? ਲਿਪਸਟਿਕ।
ਹੂੰ।
ਬੋਲਿਆ ਤਾਂ ਨਹੀਂ ਚਾਹੀਦਾ। 1 2 3।
ਹੋਰ ਕੀ ਰਹਿ ਗਿਆ ਹੁਣ?
ਹੁਣ ਇਹ ਵੀ ਇੱਥੇ ਲਾਉਣਾ ਹੈ।
ਹੋਰ ਕੀ ਰਹਿ ਗਿਆ?
ਥੋੜਾ ਬਸ ਰਹਿੰਦਾ ਆ। ਇਹ ਵੀ ਲਾਉਣਾ ਹੈ। ਇਹ ਉੱਥੇ ਲਾਉਣਾ ਮੱਥੇ ਤੇ।
ਹੂੰ।
ਤੇ ਫਿਰ ਮੱਥੇ ਤੇ ਲਾਉਣਾ ਪੈਣਾ।
ਨੇੜੇ ਆ ਜਾਓ ਤੁਸੀਂ, ਦੂਰ ਆ ਗਏ। ਨੇੜੇ ਆ ਜਾਓ, ਵਿੱਚ ਦੀਦੇ ਨਹੀਂ ਕੈਮਰੇ ਦੇ। ਆ ਕੀ ਆ ਹੁਣ?
ਇਹ ਦਿਲ।
ਆ ਪਤਾ ਨਹੀਂ ਕੀ ਪਾਈ ਫਿਰਦੀ ਆ। ਕੀ ਆ ਇਹ?
ਦਿਲ।
ਕਰੋ ਕਰੋ ਛੇਤੀ। ਚੱਲ, ਲੱਗ ਗਿਆ, ਲੱਗ ਗਿਆ, ਬਸ ਬਸ, ਆ ਜਾਓ, ਆ ਜਾਓ।
ਕਿੱਥੇ ਹੁਣ? ਦੂਜੇ ਪਾਸੇ ਵੀ ਤਾਂ ਲਾਉਂਦੇ, ਮੱਥੇ ਤੇ ਲਾਉਣਾ ਹੈ।
ਅੱਛਾ, ਬਸ।
ਅੱਖਾਂ ਵਿੱਚ ਚਲੋ, ਅੱਖਾਂ ਵਿੱਚ ਚਲੋ।
ਅੱਖਾਂ ਮੀਚ ਕੇ ਰੱਖੀ ਹੈ।
ਅੱਖਾਂ 'ਚ ਪੈ ਜਾਣਾ ਫਿਰ।
ਅੱਛਾ, ਹੋ ਗਿਆ?
ਮੀਚ ਕੇ ਰੱਖੋ, ਮੀਚ ਕੇ।
ਹੋ ਗਿਆ ਹੁਣ ਤੁਹਾਡਾ?
ਨਹੀਂ ਹੋਣਾ ਹਜੇ। ਤੁਸੀਂ ਜੇ ਤੁਹਾਨੂੰ ਕਹੂੰਗੀ ਉਦੋਂ ਅੱਖਾਂ ਖੋਲਣੀਆਂ।
ਓਕੇ ਜੀ।
ਬੰਦ ਰੱਖੋ। ਪਾਲਾ ਲੈ ਲੈ ਬੰਦ ਕਰਦੇ ਆ।
ਓਕੇ ਜੀ। ਠੀਕ ਹੈ ਜੀ।
ਸਿਰ ਬੋਣਾ ਪੈਣਾ ਦੁਬਾਰਾ।
ਹਾਂ, ਖੋਲੋ ਓਏ। ਚਲੋ, ਇਹਨੂੰ ਲਾ ਦੋ ਹੁਣ ਸਿਰ ਪਾਉਣਾ।
ਤੇ ਸਿਰ ਬੋਣਾ।
ਬਾਲ।
ਅੱਖਾਂ ਵਿੱਚ, ਅੱਖਾਂ ਵਿੱਚ, ਅੱਖਾਂ ਵਿੱਚ।
ਛੇਤੀ ਕਰ ਦਿਓ ਛੇਤੀ, 4 ਮਿੰਟ ਦਾ ਤੁਹਾਡਾ ਮੇਕਅਪ ਹੀ ਹੋ ਗਿਆ।
ਅਸੀਂ ਹਜੇ ਹੋਰ ਵੀ ਕੁਝ ਲਾਉਣਾ।
ਹੋਰ ਵੀ ਲੱਗਣਾ ਹੈ ਕੁਛ?
ਸਾਰੇ ਲੱਗਣੇ।
ਚਲੋ ਚਲੋ, ਹੋ ਗਿਆ ਹੁਣ ਮੇਕਅਪ। ਅੱਗੇ ਹੋਰ ਕੀ ਰਹਿ ਗਿਆ ਹੁਣ? ਹੁਣ ਹੋਰ ਬਸ
ਰਹਿ ਗਿਆ,
ਕੀ ਰਹਿ ਗਿਆ?
ਇਹ ਰਹਿ ਗਿਆ ਹੁਣ। ਹੱਥ ਕਰੋ ਹੱਥ।
ਅੱਛਾ, ਇਹ ਵੀ ਪਾਉਣਾ ਮੇਰੇ?
ਮੁੰਦੀ ਮੁੰਦੀ ਕਿੱਥੇ ਪਾਵਾਂ? ਚੀਚੀ ਪਾ ਲਵਾਂ?
ਜੇ ਚ ਮਰਜ਼ੀ ਪਾ ਦੋ।
ਚੀਚੀ ਚ।
ਲਓ ਜੀ, ਮੁੰਦੀ ਪਾਤੀ।
ਚਲੋ
ਹੋਰ ਗਜਰੇ ਮੇਰੇ ਆਉਣੇ ਨਹੀਂ ਹੈਗੇ, ਰਹਿਣ ਦੇ।
ਇੰਨੀ ਨਹੀਂ।
ਆਹ ਡੱਬੀ ਦਿਖਾ ਦਿਓ ਇਹਨਾਂ ਨੂੰ, ਦਿਖਾ ਦੇ ਪੂਰੀ ਲਾ ਕੇ ਦਿਖਾਓ। ਆਹ ਡੱਬੀ ਹੈ ਜੀ।
ਅੱਖਾਂ ਨਹੀਂ ਖੋਲਣੀਆਂ ਜਦ ਤੱਕ, ਅੱਖਾਂ ਵੀ ਨਹੀਂ ਖੋਲਣੀਆਂ।
ਗੈਸ। ਛੇਤੀ ਕਰੋ ਛੇਤੀ।
ਹੱਥ ਕਰੋ, ਇਹ ਗੁੱਠੇ ਵਿੱਚ ਪਾ ਲਓ, ਇੱਥੇ ਪਾ ਲਓ।
ਅੱਛਾ, ਇਹ ਇੱਦਾਂ ਪਾਉਣਾ ਹੈ।
ਇਹ ਸ਼ੀਸ਼ਾ ਹੈ, ਇੱਕ ਵਾਰ ਸ਼ੀਸ਼ਾ ਹੈ, ਸ਼ੀਸ਼ਾ।
ਸ਼ੀਸ਼ਾ ਹੈ। ਅੱਛਾ, ਇਹ
ਇੱਕ ਮੂੰਹ ਦੇਖ ਲਓ ਇੱਥੇ, ਤੁਸੀਂ ਮੂੰਹ ਦੇਖ ਲਓ
ਹਾਂ, ਇਹ 'ਚ ਮੂੰਹ ਦੇਖ ਸਕਦੇ ਹਾਂ, ਸ਼ੀਸ਼ਾ।
ਤੁਸੀਂ।
ਬਸ
ਇਹ ਹੋਰ ਵੀ ਆਇਆ ਕੁਛ ਹੁੰਦਾ
ਚਲੋ, ਹੋ ਗਿਆ ਡਨ। ਆ ਜਾਓ ਸਾਡੀ ਮੇਕਅਪ ਨੂੰ ਮਿਲ ਲਓ।
ਰਹਿੰਦਾ ਹੋਰ। ਹੁਣ ਮੇਰੇ ਵੀ ਕਰ ਦੇ।
ਕੀ ਰਹਿੰਦਾ? ਮੇਰੇ ਵੀ ਕਰ ਦੂੰਗਾ, ਪਹਿਲਾਂ ਦੱਸ ਦੇ ਇਹਨਾਂ ਨੂੰ ਹੁਣ।
ਤੇ ਦੇਖੋ ਕਿੰਨਾ ਸੋਹਣਾ।
ਜੇਕਰ ਸੁਖਨੀ ਨੇ ਸੋਹਣਾ ਮੇਕਅਪ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਹੈਗੀ ਇਹ ਤੇਰਾ ਬਾਅਦ ਚ ਕਰਦੇ ਆ।
ਹੁਣ ਮੇਰਾ ਵੀ ਕਰ ਦੇ ਮੇਕਅਪ ਮੇਰਾ।
ਚਲ ਬਾਏ ਕਰਦੇ ਫਿਰ।
ਬਾਏ।
ਤੇ ਦੱਸਿਓ ਕਿੱਦਾਂ ਲੱਗਾ ਮੇਕਅਪ।
ਜੇ ਨਹੀਂ ਇਹਨੂੰ ਗੰਦਾ ਕਹਿ ਇੱਕ ਬਤਾਈ ਕੁੱਟ ਪੈਣੀ ਆ।
ਹਾਂ, ਤੂੰ ਕਹਿ ਰਹੇ ਤੂੰ ਕਿ ਕਿੱਦਾਂ ਲੱਗਾ ਦੱਸ ਦਿਓ।
ਨਿੰਦਰ ਲੱਗਿਆ ਮੇਕਅਪ ਦੱਸ ਦੋ ਹੁਣੀ ਮੈਨੂੰ।
ਬਾਏ।
ਬਾਏ।